ਹਾਂਜੀ ਸਾਹਿਬ ਜੀ।
ਜਿਵੇਂ ਕਿ ਆਪ ਨੂੰ ਪਤਾ ਹੀ ਹੈ ਕਿ ਭਾਰਤ ਪਾਕਿਸਤਾਨ ਦਾ ਤਣਾਅ ਵਧਿਆ ਹੋਇਆ ਹੈ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਜਨਤਾ ਨੂੰ ਅਪੀਲ ਕਰਨੀ ਚਾਹੁੰਦਾ, ਮੁਕੇਰੀਆਂ ਸ਼ਹਿਰ ਵਾਸੀਆਂ ਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਪੁਲਿਸ ਪ੍ਰਸ਼ਾਸਨ ਤੇ ਸਾਡੀ ਫੌਜ ਤੁਹਾਡੇ ਨਾਲ ਆ, ਤੁਹਾਡੀ ਰੱਖਿਆ ਵਾਸਤੇ ਹਰ ਵੇਲੇ 24 ਘੰਟੇ ਤਿਆਰ ਆ। ਪਰ ਮੈਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਜਨਤਾ ਨੂੰ ਅਪੀਲ ਕਰਨੀ ਚਾਹੁੰਦਾ, ਹਮੇਸ਼ਾ ਹੀ ਅਸੀਂ ਕਹਿ ਕਹਿ ਕੇ ਲਾਈਟਾਂ ਬੰਦ ਕਰਾਉਂਦੇ ਹਾਂ ਤੇ ਲਾਈਟਾਂ ਦਾ ਪ੍ਰਬੰਧ ਜਦੋਂ ਮੁਕੰਮਲ ਹੁੰਦਾ ਵਾ ਤਾਂ ਲਾਈਟਾਂ ਪੂਰੀਆਂ ਪ੍ਰੋਪਰ ਬੰਦ ਕੀਤੀਆਂ ਜਾਣ। ਜਿੰਨੀ ਦੇਰ ਤੱਕ ਅਸੀਂ ਕਹਿੰਦੇ ਨਹੀਂ ਜਾ ਕੇ, ਉਨੀ ਦੇਰ ਤੱਕ ਲਾਈਟਾਂ ਨਹੀਂ ਬੰਦ ਕਰਦੇ। ਇਹ ਜਨਤਾ ਨੂੰ ਮੈਂ ਅਪੀਲ ਕਰਦਾ ਵੀ ਆਪਣੀਆਂ ਲਾਈਟਾਂ ਦਿੱਤੇ ਹੋਏ ਸਮੇਂ ਦੇ ਮੁਤਾਬਕ ਇਨ ਟਾਈਮ ਬੰਦ ਕੀਤੀਆਂ ਜਾਣ, ਕਿਸੇ ਦੇ ਹੋਵੇ ਨਾ ਚੱਲਦੀਆਂ। ਇਸ ਤੋਂ ਇਲਾਵਾ ਜੇਕਰ ਕੋਈ ਡਰੋਨ ਜਾਂ ਕੋਈ ਹੋਰ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਚੀਜ਼ ਆਉਂਦੀ ਆ ਤੇ ਆਪਾਂ ਕੋਠਿਆਂ ਤੇ ਚੜ੍ਹ ਕੇ ਉਹਦੀਆਂ ਵੀਡੀਓ ਬਣਾਉਣ ਲੱਗ ਪੈਂਦੇ ਹਾਂ। ਇਸ ਚੀਜ਼ ਤੋਂ ਵੀ ਪਰਹੇਜ਼ ਕਰੋ। ਹੋ ਸਕਦਾ ਉਹਨਾਂ ਚੀਜ਼ਾਂ ਦੇ ਵਿੱਚ ਕੋਈ ਸੈਂਸਰ ਲੱਗਾ ਹੋਵੇ ਜਾਂ ਕਿਸੇ ਚਮਕਦੀ ਚੀਜ਼ ਨੂੰ ਉਹ ਆਣ ਕੇ ਟੱਚ ਕਰੇ ਤੇ ਉਹਦੇ ਨਾਲ ਨੁਕਸਾਨ ਹੋ ਜਾਵੇ ਜਿਹੜਾ ਸਾਡੇ ਨਾਲ। ਇਸ ਕਰਕੇ ਸਾਰਿਆਂ ਨੂੰ ਅਪੀਲ ਆ, ਬਿਲਕੁਲ ਉਸ ਚੀਜ਼ ਦੇ ਬਿਲਕੁਲ ਵੀ ਲਾਗੇ ਨਾ ਜਾਓ। ਜੇ ਕਿਤੇ ਡਿੱਗਦੀ ਆ ਡਰੋਨ, ਹਮੇਸ਼ਾ ਆਪਣੇ ਪਿੰਡ ਦੇ ਸਰਪੰਚ ਨੂੰ ਸੂਚਿਤ ਕਰੋ। ਉਹਨਾਂ ਨਾਲ ਸਾਡਾ ਟਾਈ ਅਪ ਹੈਗਾ, ਉਹ ਸਾਨੂੰ ਸੂਚਿਤ ਕਰਨਗੇ ਤਾਂ ਅਸੀਂ ਤੁਰੰਤ ਮੌਕੇ ਤੇ ਪਹੁੰਚਾਂਗੇ। ਜੇਕਰ ਸਾਡੇ ਕਰਨ ਵਾਲਾ ਹੋਇਆ ਠੀਕ ਆ, ਨਹੀਂ ਤਾਂ ਅਸੀਂ ਅਗਾਂਹ ਫੌਜ ਦੀ ਮਦਦ ਲਵਾਂਗੇ ਨਾਲ ਦੀ ਨਾਲ ਹੀ। ਇਸ ਕਰਕੇ ਸਾਰਿਆਂ ਨੂੰ ਇਹ ਅਪੀਲ ਆ, ਬਿਲਕੁਲ ਵੀ ਕੋਠਿਆਂ ਤੇ ਚੜ੍ਹ ਕੇ ਵੀਡੀਓ ਨਾ ਬਣਾਓ, ਲਾਈਟਾਂ ਬਿਲਕੁਲ ਮੁਕੰਮਲ ਬੰਦ ਰੱਖੋ। ਇਹਦੇ ਵਿੱਚ ਜਿਹੜਾ ਤੁਹਾਡਾ ਵੀ ਬਚਾਅ ਤੇ ਕਿਸੇ ਦਾ ਹੋਰ ਵੀ ਬਚਾਅ ਹੋ ਸਕਦਾ ਵਾ।
ਸਰ ਜੀ, ਜੋ ਆਪਣੇ ਡੀਸੀ ਮੈਡਮ ਵੱਲੋਂ ਵੀ ਮਨ੍ਹਾ ਕੀਤਾ ਗਿਆ ਕਿ ਵੀਡੀਓ ਵਾਇਰਲ ਨੂੰ ਲੈ ਕੇ, ਜੋ ਲੋਕ ਬਣਾ ਰਹੇ ਉਹਨਾਂ ਉੱਪਰ ਕੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ?
ਮਾਨਯੋਗ ਡੀਸੀ ਸਾਹਿਬ ਨੇ ਵੀ ਇਹਦਾ ਕਰਕੇ ਜੇਕਰ ਕੋਈ ਇਹਨਾਂ ਚੀਜ਼ਾਂ ਤੋਂ ਨਾ ਹਟਿਆ ਤੇ ਅਸੀਂ ਤੁਰੰਤ ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਇਹ ਕਾਰਵਾਈ ਕਰਾਂਗੇ।
ਤੇ ਕੁਝ ਸਰ ਜੀ ਲੋਕ ਇਦਾਂ ਦੇ ਹੈਗੇ ਆ, ਲਾਈਟਾਂ ਤਾਂ ਬੰਦ ਹੋ ਜਾਂਦੀਆਂ, ਲੇਕਿਨ ਨੌਜਵਾਨ ਪੀੜ੍ਹੀ ਹੈਗੀ ਉਹ ਵਹੀਕਲ ਲੈ ਕੇ ਆਪਣੇ ਨੂੰ ਨਿਕਲਦੇ ਰਾਤ ਨੂੰ।
ਇਹਦੇ ਵਿੱਚ ਵੀ ਅਸੀਂ ਪੁਲਿਸ ਪਾਰਟੀਆਂ ਲਗਾਤੀਆਂ ਹੋਈਆਂ। ਜੇਕਰ ਕੋਈ ਮੋਟਰਸਾਈਕਲ ਲੈ ਕੇ ਰਾਤ ਨੂੰ ਬਾਹਰ ਨਿਕਲਿਆ, ਲਾਈਟਾਂ ਜਗਾ ਕੇ ਘੁੰਮਦਾ ਫਿਰਿਆ ਬਿਨਾਂ ਕੰਮ ਤੋਂ, ਬਿਨਾਂ ਗੱਲ ਤੋਂ, ਤੇ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕਰਾਂਗੇ। ਅਸੀਂ ਉਹਨਾਂ ਦੇ ਮੋਟਰਸਾਈਕਲ ਬੰਦ ਕਰਾਂਗੇ।
ਤੇ ਜੋ ਲਾਈਟਾਂ ਜਗਦੀਆਂ ਨੇ, ਜਿਹੜੀ ਡਰੋਨ ਆਉਂਦੀ ਹੈ, ਸਿੱਧੀ ਲਾਈਟ ਨੂੰ ਹੀ ਕਵਰ ਕਰਦੀ ਹੈ, ਕੀ ਪਬਲਿਕ ਨੂੰ ਇਸ ਬਾਰੇ ਨੌਲੇਜ ਨਹੀਂ ਹੈਗੀ ਜਾਂਦਾ?
ਪਬਲਿਕ ਨੂੰ ਅਸੀਂ ਹਮੇਸ਼ਾ ਹੀ ਆਪਦੇ ਮਾਧਿਅਮ ਦੇ ਚੈਨਲ ਰਾਹੀਂ ਹੁਣ ਵੀ ਦੱਸ ਰਹੇ ਹਾਂ ਕਿ ਹੋ ਸਕਦਾ ਉਹਨਾਂ ਚੀਜ਼ਾਂ ਦੇ ਵਿੱਚ ਸੈਂਸਰ ਲੱਗਾ ਹੋਵੇ ਤਾਂ ਉਹ ਚੀਜ਼ਾਂ ਕਵਰ ਕਰਨ। ਇਸ ਕਰਕੇ ਬਿਲਕੁਲ ਕੋਠੇ ਤੇ ਚੜ੍ਹ ਕੇ ਵੀਡੀਓ ਨਾ ਬਣਾਓ, ਬਿਲਕੁਲ ਉਹਨਾਂ ਦੇ ਨੇੜੇ ਨਾ ਜਾਓ। ਇਹ ਤੁਹਾਨੂੰ ਵੀ ਜਾਣਕਾਰੀ ਹੋਣੀ ਚਾਹੀਦੀ ਹੈ, ਲੋਕਾਂ ਨੂੰ ਵੀ ਜਾਣਕਾਰੀ ਹੋਣੀ ਚਾਹੀਦੀ ਵੀ ਅਸੀਂ ਲਾਗੇ ਨਾ ਜਾਈਏ, ਆਪਾਂ ਕੋਲ ਖੜ੍ਹ ਖੜ੍ਹ ਕੇ ਵੀਡੀਓ ਬਣਾ ਰਹੇ ਹਾਂ। ਹੋ ਸਕਦਾ ਕੱਲ੍ਹ ਨੂੰ ਉਹ ਬਲਾਸਟ ਨਾ ਹੋਈ ਹੋਵੇ ਤੇ ਬਲਾਸਟ ਹੋ ਜਾਵੇ ਮੌਕੇ ਤੇ, ਸਾਡਾ ਨੁਕਸਾਨ ਹੋ ਜਾਵੇ। ਇਸ ਕਰਕੇ ਜਨਤਾ ਨੂੰ ਇਹੀ ਵਾਰ-ਵਾਰ ਅਪੀਲ ਆ, ਬਿਲਕੁਲ ਵੀ ਉੱਥੇ ਨਾ ਜਾਓ, ਸਾਨੂੰ ਸੂਚਿਤ ਕਰੋ, ਅਸੀਂ ਤੁਰੰਤ ਮੌਕੇ ਤੇ ਆਵਾਂਗੇ, ਉਹਨੂੰ ਕਵਰ ਕਰਕੇ ਤੇ ਮਿਲਟਰੀ ਨੂੰ ਬੁਲਾਵਾਂਗੇ। ਠੀਕ ਹੈ।
ਨਮਸਕਾਰ ਜੀ, ਭਾਰਤ ਮਾਤਾ ਕੀ ਜੈ। ਮੈਂ ਸੋਨੀ ਜੋਗੀ, ਸਮਾਜ ਸੇਵਕ।
ਸਾਰੇ ਆਪਣੇ ਹਿੰਦੁਸਤਾਨ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਇਹ ਅਪੀਲ ਕਰਨਾ ਚਾਹੁੰਦਾ ਕਿ ਜਿਹੜਾ ਇਸ ਵੇਲੇ ਤੁਸੀਂ ਸਾਰੇ ਜਾਣਦੇ ਹੋ ਕਿ ਦੁੱਖ ਦਾ ਜਿਹੜਾ ਸੰਕਟ ਦੀ ਘੜੀ ਜਿਹੜੀ ਹੈ ਉਹ ਚੱਲ ਰਹੀ ਹੈ। ਸਾਨੂੰ ਸਾਰਿਆਂ ਨੂੰ ਇਹਦਾ ਸਹਿਯੋਗ ਕਰਨਾ ਚਾਹੀਦਾ, ਪੁਲਿਸ ਦਾ ਸਹਿਯੋਗ ਕਰਨਾ ਚਾਹੀਦਾ, ਆਪਣੀਆਂ ਸਰਕਾਰਾਂ ਦਾ ਸਹਿਯੋਗ ਕਰਨਾ ਚਾਹੀਦਾ। ਜੋ ਜੋ ਵੀ ਸਾਨੂੰ ਹਦਾਇਤਾਂ ਸਾਡਾ ਪ੍ਰਸ਼ਾਸਨ ਦੇ ਰਿਹਾ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬਾਰ-ਬਾਰ ਇਹ ਅਪੀਲ ਕਰ ਰਿਹਾ ਕਿ ਜਿਸ ਤਰ੍ਹਾਂ ਪ੍ਰਸ਼ਾਸਨ ਕਹਿ ਰਿਹਾ, ਸਾਡੇ ਡੀਸੀ ਮੈਡਮ, ਡੀਸੀ ਸਾਹਿਬ ਜੋ ਕਹਿ ਰਿਹਾ, ਉਸ ਤਰ੍ਹਾਂ ਤੁਸੀਂ ਚੱਲੋ। ਰਾਤ ਨੂੰ ਆਪਣੇ ਘਰ ਦੀਆਂ ਲਾਈਟਾਂ ਬਿਲਕੁਲ ਬੰਦ ਰੱਖੋ। ਜੇ ਤੁਹਾਨੂੰ ਕੋਈ ਰਾਤ ਨੂੰ ਲੱਗਦਾ ਵੀ ਕਿਤੇ ਬਾਹਰ ਕੋਈ ਛੇੜਖਾਨੀ, ਕੋਈ ਆਵਾਜ਼ ਹੋ ਰਹੀ ਹੈ, ਤੇ ਤੁਸੀਂ ਯਕਦਮ ਬਾਹਰ ਨਿਕਲ ਕੇ ਉਹਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਨਹੀਂ ਕਰਨੀ, ਕਿਉਂਕਿ ਇਹ ਜਿਹੜੀਆਂ ਅੱਜ ਕੱਲ੍ਹ ਜਿਹੜੀਆਂ ਮਿਜ਼ਾਈਲਾਂ ਜਿਹੜੀਆਂ ਚੱਲ ਰਹੀਆਂ ਹੈ, ਇਹ ਜਿਹੜੀਆਂ ਹੈਗੀਆਂ, ਤੁਹਾਨੂੰ ਪਤਾ ਵੀ ਇਹ ਇਲੈਕਟ੍ਰੋਨਿਕ ਹੈ, ਇਹ ਲਾਈਟ ਨੂੰ ਬਹੁਤ ਜਲਦੀ ਕੈਚ ਕਰਦੀਆਂ, ਇਹ ਰੇਂਜ ਨੂੰ ਬਹੁਤ ਜਲਦੀ ਕੈਚ ਕਰਦੀਆਂ। ਉਹ ਤੁਸੀਂ ਇਹਨਾਂ ਚੀਜ਼ਾਂ ਨੂੰ ਪਰਹੇਜ਼ ਕਰਨਾ ਆ। ਔਰ ਇੱਕ ਚੀਜ਼ ਦਾ ਹੋਰ ਖਾਸ ਖਿਆਲ ਰੱਖਣਾ ਵੀ ਜਿਹੜੇ ਕੁਛ ਸਾਡੇ ਲੋਕ ਐਵੇਂ ਨਜਾਇਜ਼ ਹੀ ਵੀਡੀਓ ਕਿਤੇ ਦੀ ਹੁੰਦੀ ਹੈ ਤੇ ਕਿਤੇ ਸ਼ਹਿਰ ਦਾ ਨਾਂ ਲਿਖ ਕੇ ਝੂਠੀਆਂ ਅਫਵਾਹਾਂ ਡਾਲਦੇ ਆ। ਉਹ ਲੋਕੀ ਜਿਹੜੇ ਆ ਸ਼ਰਾਰਤੀ ਤੱਤ ਵਿੱਚ ਕੁਛ ਬਾਹਰੋਂ ਹੀ ਵੀਡੀਓ ਬਣ ਕੇ ਆ ਜਾਂਦੀ ਆ, ਉਹਨਾਂ ਦਾ ਤੁਸੀਂ ਖਿਆਲ ਰੱਖਣਾ ਵੀ ਝੂਠੀਆਂ ਅਫਵਾਹਾਂ ਤੋਂ ਬਚਣਾ। ਜੇ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਕਿਸੇ ਪਿੰਡ ਵਿੱਚ ਆਉਂਦੀ ਹੈ ਜਾਂ ਕੁਛ ਵੀ ਆਉਂਦੀ ਹੈ, ਤੇ ਹੈਲਪਲਾਈਨ ਨੰਬਰ ਨਾਲ ਨਾਲ ਸਾਡੇ ਜਿਹੜੇ ਪ੍ਰੈਸ ਸਾਹਿਬਾਨ ਆ, ਇਹ ਨਾਲ ਨਾਲ ਥੱਲੇ ਦੇ ਰਹੇ ਆ। ਤੁਸੀਂ ਪਿੰਡ ਦੇ ਪੈਂਚ ਸਰਪੰਚ ਨੂੰ, ਕਿਸੇ ਨੂੰ, ਲੰਬੜਦਾਰ ਨੂੰ, ਕਿਸੇ ਨੂੰ ਕਰਨਾ ਵੀ ਸਾਨੂੰ ਇੱਥੋਂ ਕੋਈ ਆਵਾਜ਼ ਆਈ ਆ, ਆਪ ਸਾਰੇ ਇਕੱਠੇ ਹੋ ਕੇ ਦੌੜ ਕੇ ਉਸ ਚੀਜ਼ ਦੇ ਲਾਗੇ ਪਹੁੰਚਣ ਦੀ ਕੋਸ਼ਿਸ਼ ਨਹੀਂ ਕਰਨੀ, ਉਹਨੂੰ ਹੱਥ ਲਗਾਉਣ ਦੀ ਕੋਸ਼ਿਸ਼ ਨਹੀਂ ਕਰਨੀ। ਔਰ ਇੱਕ ਹੋਰ ਛੋਟੀ ਜਿਹੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਟਾਵਰ ਹੈਗੇ ਆ, ਟਾਵਰ ਕੁਛ ਅਸੀਂ ਆਪਣੇ ਇਲਾਕੇ ਵਿੱਚ ਦੇਖਿਆ ਹੈ, ਕਾਲਾ ਮੰਜ ਰੋਡ 'ਤੇ ਵੀ ਟਾਵਰ ਦੇਖਿਆ ਵੀ ਰਾਤੀ ਬਲੈਕ ਆਊਟ ਵੀ ਹੋ ਜਾਂਦੀ ਹੈ, ਉਹ ਟਾਵਰ ਦੀ ਲਾਈਟ ਬਹੁਤ ਜਿਹੜੀ ਚੱਲਦੀ ਹੈ ਔਰ ਬਹੁਤ ਉਹਦੀ ਹਾਈਟ ਹੁੰਦੀ ਹੈ, ਉਹਦੇ ਨਾਲ ਵੀ ਸਾਨੂੰ ਨੁਕਸਾਨ ਹੋ ਸਕਦਾ। ਮੈਂ ਇਸ ਬਾਰੇ ਆਪਣੇ ਜਿਹੜੇ ਪ੍ਰੈਸ ਰਿਪੋਰਟਰ ਸਾਡੇ ਆਏ ਆ, ਇਹਨਾਂ ਨੂੰ ਵੀ ਬੇਨਤੀ ਕੀਤੀ ਹੈ ਵੀ ਤੁਸੀਂ ਇਹਨਾਂ ਨੂੰ ਕਹਿ ਕੇ ਟਾਵਰ ਦੀਆਂ ਲਾਈਟਾਂ ਜਿਹੜੀਆਂ, ਉਹ ਜਿੰਨੇ ਵੀ ਟਾਵਰ ਦੀਆਂ ਲਾਈਟਾਂ ਰਾਤ ਨੂੰ ਚੱਲਦੀਆਂ, ਉਹ ਬੰਦ ਕਰਵਾਓ। ਜੇ ਹੋਰ ਵੀ ਕੋਈ ਤੁਹਾਡੇ ਲਾਗੇ ਛਾਗੇ ਸੋਲਰ ਵਾਲੀਆਂ ਲਾਈਟਾਂ ਹੈਗੀਆਂ ਵੀ ਜੇ ਨਹੀਂ ਕਿਸੇ ਦੇ ਧਿਆਨ ਵਿੱਚ ਰਿਹਾ, ਰਾਤ ਨੂੰ ਜਗਦੀ ਹੈ, ਤੇ ਉਹ ਵੀ ਤੁਸੀਂ ਬੰਦ ਰੱਖਣੀ ਹੈ। ਬਾਕੀ ਆਪਣੇ ਘਰਾਂ ਦੇ ਅੰਦਰ ਹੀ ਵੜ ਕੇ ਰਹਿਣਾ, ਜ਼ਿਆਦਾ ਇੱਕ ਜਗ੍ਹਾ ਬਹੁਤੇ ਜਣੇ ਤੁਸੀਂ ਇਕੱਠੇ ਨਹੀਂ ਹੋਣਾ। ਔਰ ਆਪਣੇ ਪ੍ਰਸ਼ਾਸਨ ਦਾ, ਸਾਡੀ ਜਿਹੜੀ ਪੁਲਿਸ ਹੈ, ਆਰਮੀ ਬਹੁਤ ਵਧੀਆ ਕੰਮ ਕਰ ਰਹੀ ਹੈ। ਇਹ ਜਿਹੜਾ ਕੰਮ ਹੈ, ਸਾਨੂੰ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਕਜੁੱਟ ਹੋਣ ਦੀ ਲੋੜ ਹੈ। ਕਿਸੇ ਕੋਈ ਪਾਰਟੀ ਦਾ ਮਸਲਾ ਨਹੀਂ, ਕੋਈ ਪਾਰਟੀਬਾਜ਼ੀ ਦੀ ਗੱਲ ਨਾ ਹੋਵੇ। ਇਸ ਵੇਲੇ ਅਸੀਂ ਇੰਡੀਆ ਦੇ ਆ, ਹਿੰਦੁਸਤਾਨੀ ਆ, ਔਰ ਸਾਨੂੰ ਸਿਰਫ ਇੱਕ ਇੰਡੀਆ ਹੋਣ ਦੇ ਨਾਤੇ ਹੀ ਸਾਨੂੰ ਜਿਹੜਾ ਚੱਲਣਾ ਚਾਹੀਦਾ। ਪ੍ਰਸ਼ਾਸਨ ਦੀ ਮਦਦ ਕਰੀਏ, ਇਹਨਾਂ ਦੇ ਕਹਿਣ 'ਤੇ ਚੱਲੀਏ, ਜੋ ਜੋ ਡੀਸੀ ਮੈਡਮ ਦੀ ਹਦਾਇਤ ਆ ਉਸ ਤਰ੍ਹਾਂ ਚੱਲੀਏ ਔਰ ਆਪਣੇ ਘਰ ਦੀਆਂ ਲਾਈਟਾਂ ਵਗੈਰਾ ਸਾਰੀਆਂ ਬੰਦ ਰੱਖੀਏ। ਜੇ ਕਿਸੇ ਗਲੀ ਗੁਆਂਢ ਨੂੰ ਲੋੜ ਪੈਂਦੀ ਹੈ ਔਰ ਸਭ ਤੋਂ ਕਿਸੇ ਵੀ ਸੱਜਣ ਨੂੰ ਲੋੜ ਪੈਂਦੀ ਹੈ, ਤੇ ਆਪਣੇ ਆਪਣੇ ਨੰਬਰ ਕਲੋਨੀਆਂ ਦੇ ਜਿਹੜੇ ਗਰੁੱਪ ਹੈ, ਉਹ WhatsApp ਕੋਈ 10-10, 20-20, 50-50 ਬੰਦਿਆਂ ਦੇ ਆਪਣੇ ਮੁਹੱਲਿਆਂ ਦੇ, ਕਲੋਨੀਆਂ ਦੇ ਬਣਾ ਕੇ ਰੱਖੋ। ਜੇ ਕਿਸੇ ਤਰ੍ਹਾਂ ਕੋਈ ਪ੍ਰੋਬਲਮ ਆਉਂਦੀ ਹੈ, ਉਸ ਗਰੁੱਪ ਵਿੱਚ ਤੁਸੀਂ ਮੈਸੇਜ ਕਰ ਦਿਓ। ਔਰ ਬਾਕੀ ਤੁਸੀਂ ਸਭ ਸਮਝਦਾਰ ਹੋ।
ਔਰ ਸਭ ਤੋਂ ਜ਼ਰੂਰੀ ਇੱਕ ਗੱਲ ਕਿ ਸਾਨੂੰ ਸਾਡੀ ਆਰਮੀ ਤੇ, ਸਾਡੀ ਫੌਜ ਤੇ, ਦੇਸ਼ ਦੀ ਸੈਨਾ ਤੇ ਸਾਨੂੰ ਇੰਨਾ ਮਾਣ ਹੈ, ਇੰਨਾ ਭਰੋਸਾ ਹੈ ਕਿ ਅਸੀਂ ਜੋ ਆਪਣੇ ਬੱਚਿਆਂ ਦੇ ਵਿੱਚ ਸੁਰੱਖਿਆ ਨਾਲ ਰਾਤ ਨੂੰ ਸੌਂ ਰਹੇ ਆ, ਉਹ ਬਾਰਡਰਾਂ ਤੇ ਜਾਗ ਰਹੇ ਆ, ਸਾਡੀ ਸੁਰੱਖਿਆ ਕਰ ਰਹੇ ਆ। ਮੈਂ ਆਪਣੀ ਆਰਮੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਦਿਲੋਂ ਰਿਸਪੈਕਟ ਹੈ। ਮੈਂ ਆਪਣੀ ਆਰਮੀ ਨੂੰ ਇੱਕ ਦਿਲੋਂ ਸੈਲੂਟ ਦੇਣਾ ਚਾਹੁੰਦਾ ਹਾਂ। ਮੇਰੀ ਆਰਮੀ ਨੂੰ ਜੈ ਹਿੰਦ।